ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਕਾਇਮ ਆ ਸਿੱਖ। ਅੱਜ ਤੁਹਾਡੇ ਵਾਸਤੇ ਜਿਹੜਾ Nilliravi ਲੈ ਕੇ ਆਏ ਆ ਜੀ ਆਪਾਂ, ਇਹ ਖੀਰਾ ਕੱਟਾ ਗਾ। ਤਾਂ ਵੀਰ ਨੂੰ ਬਹੁਤ Nilliravi ਦਾ ਸ਼ੌਂਕ ਹੈ, ਜ਼ਿਆਦਾ ਐਨੀਮਲ ਬਾਈ ਦੇ ਘਰੇ ਸਾਰੇ Nilliravi ਦੀ ਹੈ। ਤਾਂ ਦੂਜੀ ਗੱਲ, ਬਾਈ ਦਾ ਨਾਮ ਨਿਰਮਲ ਸਿੰਘ ਆ ਜੀ, ਪਿੰਡ ਇਹਨਾਂ ਦਾ ਗਿੱਦੜ ਹੈ, ਤਹਿਸੀਲ ਨਥਾਣਾ, ਨਥਾਣੇ ਦੇ ਬਿਲਕੁਲ ਨਾਲ ਹੈ, ਬਠਿੰਡਾ ਜ਼ਿਲ੍ਹੇ ਪੈ ਜਾਂਦਾ ਗਿੱਦੜਾਂ ਨੂੰ ਵੀ, ਜਦੋਂ ਪੂਹਲਾ ਨਥਾਣਾ ਕਹਿ ਦਿੰਦੇ ਆ, ਠੀਕ ਹੈ ਜੀ। ਤਾਂ ਬਲਕਾਰ ਸਿੱਧੂ ਵਾਲਾ ਪਿੰਡ ਪੂਹਲਾ ਨਥਾਣਾ, ਤਾਂ ਉੱਥੇ ਆ ਜਾਂਦਾ ਇਹ ਗਿੱਦੜ, ਠੀਕ ਹੈ ਜੀ। ਗਿੱਦੜ ਪਿੰਡ, ਤਹਿਸੀਲ ਨਥਾਣਾ ਪੈਂਦਾ ਜੀ, ਜ਼ਿਲ੍ਹਾ ਬਠਿੰਡਾ ਆ ਜਾਂਦਾ। ਬਾਈ ਦਾ ਨੰਬਰ ਹੈਗਾ ਜੀ ਅਠਾਸੀ ਚਾਰ ਪਝੱਤਰ ਜ਼ੀਰੋ ਬਿਆਲੀ ਇਕਾਨਵੇਂ, ਕਿਉਂਕਿ ਬਾਈ ਨੂੰ ਸਾਂਭਣ ਦੀ ਐ ਪ੍ਰੋਬਲਮ ਹੈ, ਆਪ ਹੀ ਸਾਂਭਦਾ ਵੀਰੇ ਤੇ ਆਪ ਹੀ ਸੁਸਾਇਟੀ 'ਚ ਲੱਗਿਆ ਵਾ ਬਾਈ, ਠੀਕ ਹੈ ਜੀ, ਸਰਕਾਰੀ ਦੇ ਵਿੱਚ ਉੱਥੇ ਡਿਊਟੀ ਦਾ ਕੰਮ ਵੀ ਹੈ ਬਾਈ ਨੂੰ। ਤਾਂ ਪਹਿਲਾਂ ਉਹੀ ਗੱਲ ਆ, ਚਲੋ ਹੁੰਦੇ ਹੀ ਆ ਸੌ ਜੀ, ਦੇਖਣਾ ਪੈਂਦਾ ਘਰ ਦੇ ਨਾਲ ਵੀ, ਸਮਾਈ ਵਾਲਾ ਵੀ, ਪਰ ਬਾਈ ਬਾਈ ਨੂੰ ਸ਼ੌਂਕ ਬਹੁਤ ਆ, ਸਮਾਈ ਬਹੁਤ ਸੋਹਣੀ ਆ। ਤਾਂ ਬਾਕੀ ਬਾਈ ਤੋਂ ਜੇ ਰਿਕਾਰਡ ਦੀ ਵੀ ਗੱਲ ਕਰੀਏ ਤੇ ਬਾਈ ਕੋਲੇ ਵਾਹਵਾ ਜਿਹੜਾ ਲੰਮਾ ਰਿਕਾਰਡ ਹੈ।
ਇਹ ਬਾਈ ਪੰਜ ਮਹੀਨਿਆਂ ਦੀ ਗੱਭਣ ਆ ਤੇ ਸਾਢੇ ਚਾਰ ਕਿਲੋ ਡੰਗ ਦਾ ਦੁੱਧ ਆ। ਆਹ ਜਿਹੜੀ ਆਹ ਜਿਹੜੀ ਝੋਟੀ ਆ, ਇਹ ਵੀ ਪੰਜ ਮਹੀਨਿਆਂ ਦੇ ਗੱਭਣ ਆ ਬਾਈ। ਇਹ ਇਹਦੀ ਝੋਟੀ ਆ ਇਹ ਵੀ। ਆ ਆਹ ਇਹਦਾ ਕੱਟਾ ਗਾ।